ਦੋਸਤੋ, ਹੁਣ ਤੋਂ ਕੁਝ ਘੰਟਿਆਂ ਦੇ ਵਿੱਚ ਹੀ ਇਸ ਕੁੜੀ ਨੂੰ ਫਾਂਸੀ ਤੇ ਲਟਕਾ ਦਿੱਤਾ ਜਾਵੇਗਾ। ਇਹ ਕੁੜੀ ਕੌਣ ਹੈ? ਕਿਉਂ ਇਸ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇਗੀ? ਕਿਉਂ ਨਹੀਂ ਭਾਰਤ ਸਰਕਾਰ ਨੇ ਇਸ ਦਾ ਕਿਸੇ ਪਾਸੇ ਸਾਥ ਦਿੱਤਾ ਜਾਂ ਦੇ ਨਹੀਂ ਸਕੀ? ਕਿਉਂ ਹਰ ਤਰ੍ਹਾਂ ਦੀਆਂ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਇਸ ਕੁੜੀ ਦੀਆਂ ਚੀਖਾਂ ਕਿਸੇ ਨੂੰ ਨਹੀਂ ਸੁਣੀਆਂ? ਉਹ ਹੁਣ ਵੀ ਜੇਲ੍ਹ ਦੇ ਵਿੱਚ ਬੈਠੀ ਆਪਣੀ ਮੌਤ ਦੇ ਪਲ ਉਡੀਕ ਰਹੀ ਹੈ। ਇਹ ਸਾਰੀ ਜਾਣਕਾਰੀ ਤੁਹਾਨੂੰ ਦੇਵਾਂਗਾ। ਪਹਿਲਾਂ ਤਾਂ ਇਹ ਜਾਣ ਲਓ ਕਿ ਇਸ ਕੁੜੀ ਦਾ ਨਾਮ ਹੈ ਜੀ NImisha Priya, ਜੋ ਕਿ ਕੇਰਲ ਦੇ ਨਾਲ, ਮਤਲਬ ਕਿ ਕੇਰਲਾ ਸਟੇਟ ਦੇ ਨਾਲ ਸੰਬੰਧ ਰੱਖਦੀ ਹੈ। ਇਹ ਕੁੜੀ ਯਮਨ ਦੇਸ਼ ਦੇ ਵਿੱਚ ਰਹਿੰਦੀ ਹੈ, ਜਿੱਥੇ ਕਿ ਇਹ ਇੱਕ ਨਰਸ ਦਾ ਕੰਮ ਕਰਦੀ ਹੈ। ਨਰਸ ਤੋਂ ਬਾਅਦ ਇਸਨੇ ਆਪਣਾ ਕਲੀਨਿਕ ਵੀ ਕਰ ਲਿਆ ਸੀ। ਪਰ ਹੁਣ ਇਸ ਨੂੰ ਫਾਂਸੀ ਦੀ ਸਜ਼ਾ ਕਿਉਂ ਹੋਣ ਜਾ ਰਹੀ ਹੈ? ਇਸ ਨੇ ਐਡਾ ਵੱਡਾ ਕਿਹੜਾ ਗੁਨਾਹ ਕੀਤਾ? ਇਸ ਨੂੰ ਆਪਾਂ ਤਰਤੀਬਵਾਰ ਸਮਝਦੇ ਹਾਂ, ਧਿਆਨ ਨਾਲ ਸੁਣਿਓ, ਫਿਰ ਤੁਹਾਨੂੰ ਪਤਾ ਲੱਗੂ। NImisha Priya ਦੀ ਫਾਂਸੀ ਟਲ ਵੀ ਸਕਦੀ ਹੈ, ਪਰ ਉਸ ਦੇ ਲਈ NImisha Priya ਦੇ ਪਰਿਵਾਰ ਵਾਲਿਆਂ ਨੂੰ $1 ਮਿਲੀਅਨ ਦੇਣਾ ਪੈਣਾ। ਕਿਸ ਨੂੰ ਦੇਣਾ ਪੈਣਾ, ਉਹ ਵੀ ਤੁਹਾਨੂੰ ਦੱਸਦਾ। ਬਹੁਤ ਹੀ ਦੁਖਦਾਇਕ ਤੇ ਅਚੰਭੇ 'ਚ ਪਾਉਣ ਵਾਲੀ ਕਹਾਣੀ ਆ, ਤੁਸੀਂ ਜ਼ਰੂਰ ਧਿਆਨ ਨਾਲ ਸੁਣੋ ਤੇ ਆਪਣੇ ਵਿਚਾਰ ਦਿਓ। ਇਹ ਕੁੜੀ NImisha Priya Kerala ਤੋਂ 2008 ਦੇ ਵਿੱਚ ਰੁਜ਼ਗਾਰ ਦੀ ਭਾਲ ਦੇ ਵਿੱਚ ਯਮਨ ਦੇਸ਼ ਦੇ ਵਿੱਚ ਚਲੀ ਜਾਂਦੀ ਹੈ, ਜਿੱਥੇ ਜਾ ਕੇ ਉਹ ਕੁਝ ਸਮਾਂ ਮਿਹਨਤ ਕਰਨ ਤੋਂ ਬਾਅਦ ਇੱਕ ਨਰਸ ਲੱਗ ਜਾਂਦੀ ਹੈ ਹਸਪੀਟਲ ਦੇ ਵਿੱਚ। 2 ਸਾਲ ਉੱਥੇ ਕੰਮ ਕਰਨ ਤੋਂ ਬਾਅਦ ਸਨ 2011 ਦੇ ਵਿੱਚ NImisha Priya Bharat ਵਾਪਸ ਆ ਜਾਂਦੀ ਹੈ ਤੇ ਆ ਕੇ ਇੱਥੇ ਉਹ ਵਿਆਹ ਕਰਵਾ ਲੈਂਦੀ ਹੈ। ਵਿਆਹ ਕਰਵਾਉਣ ਤੋਂ ਬਾਅਦ ਉਹ ਫੇਰ ਵਾਪਸ ਆਪਣੇ ਪਤੀ ਸਮੇਤ ਹੀ ਯਮਨ ਚਲੀ ਜਾਂਦੀ ਹੈ। ਉੱਥੇ ਜਾ ਕੇ ਉਸ ਦਾ ਜੋ ਪਤੀ ਹੁੰਦਾ ਹੈ, ਉਹ ਇਲੈਕਟ੍ਰੀਸ਼ਨ ਦਾ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ ਤੇ ਜੋ ਨਿਮਿਸ਼ਾ ਖੁਦ ਪਹਿਲਾਂ ਵਾਂਗ ਹੀ ਨਰਸ ਦਾ ਕੰਮ ਕਰਦੀ ਰਹਿੰਦੀ ਹੈ ਤੇ ਜ਼ਿੰਦਗੀ ਆਪਣੀ ਚਾਲੇ ਚੱਲਦੀ ਰਹਿੰਦੀ ਹੈ। ਇਸੇ ਦੌਰਾਨ ਇਹਨਾਂ ਦੇ ਇੱਕ ਬੇਟੀ ਵੀ ਪੈਦਾ ਹੁੰਦੀ ਹੈ। ਵਧੀਆ ਜ਼ਿੰਦਗੀ ਆਪਣੀ ਲੀਹ ਤੇ ਚੱਲ ਰਹੀ ਹੁੰਦੀ ਹੈ। ਪਰ ਨਿਮਿਸ਼ਾ ਨੂੰ ਇੱਕ ਗੱਲ ਦਾ ਬੜਾ ਰੋਸਾ ਰਹਿੰਦਾ ਸੀ ਕਿ ਨਰਸਿੰਗ ਦੇ ਕੰਮ ਦੇ ਵਿੱਚ ਓਨਾ ਪੈਸਾ ਨਹੀਂ ਬਣਦਾ ਜਿੰਨੀ ਕਿ ਉਸ ਦੀਆਂ ਜ਼ਰੂਰਤਾਂ ਹਨ। ਤਾਂ ਉਹ ਸੋਚਦੀ ਹੈ ਕਿ ਕਿਉਂ ਨਾ ਮੈਂ ਆਪਣਾ ਇੱਥੇ ਖੁਦ ਦਾ ਹਸਪਤਾਲ ਬਣਾ ਲਵਾਂ ਜਾਂ ਇੱਕ ਕਲੀਨਿਕ ਬਣਾ ਲਵਾਂ। ਪਰ ਇੱਥੇ ਪੰਗਾ ਇਹ ਸੀ ਕਿ ਯਮਨ ਸਰਕਾਰ ਵੱਲੋਂ ਬਾਹਰਲੇ ਕਿਸੇ ਵੀ ਬੰਦੇ ਨੂੰ, ਉਹ ਕਿਸੇ ਹੋਰ ਦੇਸ਼ ਤੋਂ ਜਿਹੜੇ ਆਏ ਹੋਏ ਨੇ, ਉਹਨਾਂ ਨੂੰ ਕੰਮ ਕਰਨ ਦੀ ਤਾਂ ਖੁੱਲ੍ਹੀ ਛੋਟ ਹੈ, ਪਰ ਉਹ ਆਪਣਾ ਉੱਥੇ ਪ੍ਰਾਈਵੇਟ ਬਿਜ਼ਨਸ ਸ਼ੁਰੂ ਨਹੀਂ ਕਰ ਸਕਦੇ। ਇਹ ਯਮਨ ਸਰਕਾਰ ਦਾ ਇੱਕ ਰੂਲ ਹੈ, ਜਿਸ ਕਰਕੇ ਨਿਮਿਸ਼ਾ ਨੂੰ ਆਪਣਾ ਬਿਜ਼ਨਸ ਸ਼ੁਰੂ ਕਰਨ ਦੇ ਵਿੱਚ ਪ੍ਰੋਬਲਮ ਤਾਂ ਆਉਣੀ ਹੀ ਸੀ। ਇਸੇ ਦੌਰਾਨ ਉਸ ਦੇ ਕਲੀਨਿਕ ਦੇ ਵਿੱਚ ਇੱਕ ਪਰਿਵਾਰ ਆਉਂਦਾ ਹੈ। ਉਸ ਇਨਸਾਨ ਦਾ ਨਾਮ ਹੁੰਦਾ ਹੈ ਤਿਲਾਲ ਅਬਦੋ ਮਹਿਦੀ, ਜੋ ਕਿ ਆਪਣੀ ਘਰ ਵਾਲੀ ਦੀ ਡਿਲੀਵਰੀ ਕਰਾਉਣ ਆਉਂਦਾ ਹੈ, ਜੋ ਕਿ ਪ੍ਰੈਗਨੈਂਟ ਹੁੰਦੀ ਹੈ। ਤਾਂ ਨਿਮਿਸ਼ਾ ਉਸ ਦੀ ਵਾਈਫ ਦੀ ਡਿਲੀਵਰੀ ਕਰਾਉਂਦੀ ਹੈ ਤੇ ਉਹਨਾਂ ਦੀ ਵਧੀਆ ਆਪਸ ਵਿੱਚ ਉਸ ਪਰਿਵਾਰ ਨਾਲ ਜਾਣ ਪਛਾਣ ਹੋ ਜਾਂਦੀ ਹੈ। ਤਿਲਾਲ ਅਬਦੋ ਮਹਿਦੀ ਯਮਨ ਦਾ ਇੱਕ ਕੱਪੜਾ ਕਾਰੋਬਾਰੀ ਹੁੰਦਾ ਹੈ, ਜਿਸ ਦੀ ਵਧੀਆ ਪਹਿਚਾਣ ਤੇ ਚੰਗਾ ਰੁਤਬਾ ਹੁੰਦਾ ਹੈ ਆਪਣੇ ਦੇਸ਼ ਦੇ ਵਿੱਚ। ਜਦੋਂ ਉਹ ਉਸ ਦੇ ਕਲੀਨਿਕ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ ਸੀ ਤੇ ਇਲਾਜ ਵੀ ਨਿਮਿਸ਼ਾ ਦੇ ਹੱਥੋਂ ਹੋ ਰਿਹਾ ਸੀ, ਉਹਦੇ ਘਰ ਵਾਲੀ ਦਾ ਡਿਲੀਵਰੀ ਹੋ ਗਈ ਸੀ, ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਉਹਨਾਂ 'ਚ ਵਧੀਆ ਸੰਬੰਧ ਬਣਨੇ ਹੀ ਸੀ। ਇਸੇ ਕਰਕੇ ਨਿਮਿਸ਼ਾ ਨੇ ਇੱਕ ਦਿਨ ਸੋਚਿਆ ਕਿ ਕਿਉਂ ਨਾ ਮੈਂ ਇਸ ਇਨਸਾਨ ਦੀ ਹੈਲਪ ਲੈ ਲਵਾਂ ਕਿ ਮੈਨੂੰ ਇਹ ਆਪਣਾ ਕਲੀਨਿਕ ਖੋਲ੍ਹਣ ਦੇ ਵਿੱਚ ਸਹਾਇਤਾ ਕਰ ਸਕਦਾ ਹੈ। ਤਾਂ ਉਹ ਸਾਰੀ ਗੱਲ ਕਿ ਮੈਂ ਆਪਣਾ ਕਲੀਨਿਕ ਖੋਲ੍ਹਣਾ ਚਾਹੁੰਦੀ ਹਾਂ, ਪਰ ਮੇਰਾ ਪਾਸਪੋਰਟ ਤਾਂ ਇੰਡੀਆ ਦਾ ਹੈ, ਮੇਰੇ ਕੋਲੇ ਕੋਈ ਇੱਧਰਲਾ ਪ੍ਰੂਫ ਵੀ ਨਹੀਂ, ਤਾਂ ਤੂੰ ਮੇਰੀ ਕਿਸੇ ਤਰ੍ਹਾਂ ਮਦਦ ਕਰ ਸਕਦਾ ਹੈ? ਤਾਂ ਉਹ ਇਨਸਾਨ ਕਹਿੰਦਾ ਹੈ ਕਿ ਠੀਕ ਹੈ, ਮੈਂ ਤੇਰੀ ਮਦਦ ਕਰਾਂਗਾ। ਇਸੇ ਦੌਰਾਨ ਹੀ ਨਿਮਿਸ਼ਾ ਉਸ ਨੂੰ ਲੈ ਕੇ ਇੰਡੀਆ ਵੀ ਆਉਂਦੀ ਹੈ, ਇੰਡੀਆ ਦੇ ਵਿੱਚ ਘੁਮਾਉਂਦੀ ਹੈ ਤੇ ਉਹਨਾਂ ਦੇ ਸੰਬੰਧ ਵਧੀਆ ਬਣ ਜਾਂਦੇ ਹਨ। ਜਦੋਂ ਤਿਲਾਲ ਉਸ ਨੂੰ ਇਹ ਹਾਮੀ ਭਰ ਦਿੰਦਾ ਹੈ ਕਿ ਹਾਂ, ਮੈਂ ਤੇਰੇ ਸਾਰੇ ਡਾਕੂਮੈਂਟਸ ਬਣਵਾ ਕੇ ਮੈਂ ਤੇਰੀ ਹੈਲਪ ਕਰ ਸਕਦਾ ਹਾਂ, ਤਾਂ ਉਹਨਾਂ ਨੇ ਨਕਲੀ ਸਾਰੇ ਕਾਗਜ਼ ਤਿਆਰ ਕਰਦੇ ਹਨ ਤੇ ਉਹ ਸਾਰੇ ਪ੍ਰੂਫ ਤਿਆਰ ਕਰ ਲੈਂਦੇ ਹਨ, ਜੋ ਕਿ ਸਰਕਾਰ ਤੇ ਪ੍ਰਸ਼ਾਸਨ ਨੂੰ ਬਿਲਕੁਲ ਵੀ ਖਬਰ ਉਦੋਂ ਨਹੀਂ ਹੁੰਦੀ ਕਿ ਇਹ ਪ੍ਰੂਫ ਨਕਲੀ ਨੇ। ਚਲੋ ਜੀ, ਇਸ ਤੋਂ ਬਾਅਦ ਉਹ NImisha Priya ਦਾ ਜਿਹੜਾ ਕਲੀਨਿਕ ਹੁੰਦਾ ਹੈ ਉਹ ਖੁੱਲ੍ਹ ਜਾਂਦਾ ਹੈ, ਪਰ ਜਿਹੜੀ ਸਾਰੀ ਲਿਖਤ ਤੇ ਜੋ ਵੀ ਐਗਰੀਮੈਂਟ ਵਗੈਰਾ ਹੁੰਦੇ ਨੇ, ਉਹ ਤਿਲਾਲ ਹੁੰਦਾ ਹੈ ਜਿਹੜਾ ਉਹ ਆਪਣੇ ਹੱਥੀਂ ਤਿਆਰ ਕਰਵਾਉਂਦਾ ਹੈ ਤੇ ਉਹ ਉਸ ਦੇ ਵਿੱਚ ਲਿਖਵਾ ਲੈਂਦਾ ਹੈ ਕਿ ਜੋ ਵੀ ਕਲੀਨਿਕ ਦੇ ਵਿੱਚੋਂ ਆਮਦਨ ਹੋਵੇਗੀ ਉਸ ਦੇ ਵਿੱਚੋਂ 33% ਮੇਰਾ ਤੇ ਬਾਕੀ 66-67% ਉਹ NImisha Priya ਦਾ ਹੋਵੇਗਾ। ਪਰ ਪਹਿਲਾਂ ਤਾਂ ਨਿਮਿਸ਼ਾ ਨੂੰ ਇਹ ਗੱਲ ਦੀ ਬਿਲਕੁਲ ਵੀ ਜਾਣਕਾਰੀ ਨਹੀਂ ਹੁੰਦੀ, ਪਰ ਜਦੋਂ ਉਸ ਨੂੰ ਇਹ ਗੱਲ ਬਾਰੇ ਪਤਾ ਲੱਗਦਾ ਹੈ ਕਿ ਇਸ ਨੇ ਇਸ ਤਰ੍ਹਾਂ ਦਾ ਕੋਈ ਫਰਾਡ ਕਹਿ ਲਓ ਜਾਂ ਉਸ ਨੂੰ ਬਿਨਾਂ ਦੱਸੇ ਹਿੱਸੇਦਾਰੀ ਰੱਖ ਕੇ ਇੱਕ ਐਗਰੀਮੈਂਟ ਬਣਵਾਇਆ ਹੋਇਆ ਹੈ, ਤਾਂ ਉਸ ਨੂੰ ਬਹੁਤ ਹੀ ਦੁੱਖ ਹੁੰਦਾ ਹੈ ਤੇ ਉਹ ਸੋਚਦੀ ਹੈ ਕਿ ਇਹ ਤਾਂ ਸ਼ਰੇਆਮ ਮੇਰੇ ਨਾਲ ਧੋਖਾ ਕੀਤਾ ਗਿਆ ਹੈ। ਫਿਰ ਉਹ ਤਿਲਾਲ ਨੂੰ ਬਹੁਤ ਵਾਰ ਰਿਕੁਐਸਟ ਵੀ ਕਰਦੀ ਹੈ ਕਿ ਤੁਸੀਂ ਮੇਰੇ ਨਾਲ ਇਹ ਕੀ ਕੀਤਾ, ਮੈਂ ਤਾਂ ਇਹ ਤੁਹਾਡੇ ਨਾਲ ਕੋਈ ਵੀ ਇਸ ਤਰ੍ਹਾਂ ਦਾ ਵਾਅਦਾ ਨਹੀਂ ਕੀਤਾ ਸੀ, ਮੈਂ ਤਾਂ ਸਿਰਫ ਤੁਹਾਡੇ ਤੋਂ ਇੱਕ ਮਦਦ ਮੰਗੀ ਸੀ ਇੱਕ ਇਨਸਾਨੀਅਤ ਦੇ ਤੌਰ ਤੇ। ਪਰ ਤਿਲਾਲ ਉਹ ਕਹਿੰਦਾ ਉਹ ਨਹੀਂ ਮੰਨਦਾ, ਉਹ ਪੈਸੇ ਦੇ ਲਾਲਚ ਦੇ ਵਿੱਚ ਆ ਕੇ ਉਸ ਦੀ ਕਮਾਈ ਦਾ 33% ਆਪਣੇ ਕੋਲ ਹਰ ਮਹੀਨੇ ਰੱਖਦਾ ਸੀ। ਇਸ ਗੱਲੋਂ NImisha Priya ਬਹੁਤ ਹੀ ਜ਼ਿਆਦਾ ਤੰਗ ਸੀ। ਤਾਂ ਉਸਨੇ ਆਪਣੀ ਇੱਕ ਨਾਲ ਦੀ ਨਰਸ ਦੇ ਨਾਲ ਮਿਲ ਕੇ ਇੱਕ ਦਿਨ ਸੋਚਿਆ ਕਿ ਕਿਉਂ ਨਾ ਆਪਾਂ ਇਸ ਨੂੰ ਨਸ਼ੇ ਦਾ ਟੀਕਾ ਲਾ ਕੇ ਮਤਲਬ ਇਹਦੇ ਘਰ ਦੀ ਤਲਾਸ਼ੀ ਲੈ ਲਈਏ, ਇਹ ਬੇਹੋਸ਼ ਹੋ ਜਾਏਗਾ ਤੇ ਆਪਣਾ ਪਾਸਪੋਰਟ ਵੀ ਮਿਲ ਜਾਏਗਾ, ਜੋ ਕਿ ਤਿਲਾਲ ਨੇ ਸਾਰੇ ਡਾਕੂਮੈਂਟ ਵਿਦ ਪਾਸਪੋਰਟ ਪ੍ਰਿਆ ਦਾ ਆਪਣੇ ਕੋਲ ਜ਼ਬਤ ਕਰ ਰੱਖਿਆ ਸੀ। ਤਾਂ ਉਹਨਾਂ ਨੇ ਇਸੇ ਸਕੀਮ ਦੇ ਦੌਰਾਨ ਨਿਮਿਸ਼ਾ ਤੇ ਉਸ ਦੇ ਨਾਲ ਦੀ ਸਾਥੀ ਨਰਸ ਨੇ ਜੋ ਸੋਚਿਆ ਸੀ, ਉਹਨਾਂ ਨੇ ਤਿਲਾਲ ਦੇ ਇੱਕ ਨਸ਼ੇ ਦਾ ਟੀਕਾ ਲਾ ਦਿੱਤਾ ਕਿ ਬੇਹੋਸ਼ ਹੋਵੇਗਾ ਕਿ ਇਹਦੇ ਘਰੋਂ ਪਾਸਪੋਰਟ ਦੇ ਜ਼ਰੂਰੀ ਡਾਕੂਮੈਂਟ ਲੈ ਕੇ ਅਸੀਂ ਆਪਣਾ ਕੰਮ ਅੱਗੇ ਵਧਾ ਸਕਾਂਗੇ। ਪਰ ਉਸ ਨਸ਼ੇ ਦੇ ਟੀਕਾ ਲੱਗਣ ਕਰਕੇ ਉਹ ਬੇਹੋਸ਼ ਹੋ ਜਾਂਦਾ ਹੈ ਤੇ ਜਦੋਂ ਨਿਮਿਸ਼ਾ ਤੇ ਉਹ ਨਰਸ ਘਰ ਦੀ ਤਲਾਸ਼ੀ ਲੈਂਦੀਆਂ ਹਨ ਤਾਂ ਉਹਨਾਂ ਨੂੰ ਨਾ ਤਾਂ ਪਾਸਪੋਰਟ ਮਿਲਦਾ ਹੈ ਤੇ ਨਾ ਹੀ ਕੋਈ ਹੋਰ ਡਾਕੂਮੈਂਟ ਮਿਲਦਾ ਹੈ। ਬਾਅਦ ਦੇ ਵਿੱਚ ਜਦੋਂ ਉਹ ਤਿਲਾਲ ਨੂੰ ਦੇਖਦੀਆਂ ਹਨ ਤਾਂ ਪਤਾ ਲੱਗਦਾ ਹੈ ਕਿ ਨਸ਼ੇ ਦੀ ਓਵਰਡੋਜ਼ ਕਰਕੇ ਤਿਲਾਲ ਦੀ ਮੌਤ ਹੋ ਚੁੱਕੀ ਹੈ। ਤਾਂ ਉਹ ਬਹੁਤ ਹੀ ਜ਼ਿਆਦਾ ਘਬਰਾ ਜਾਂਦੀਆਂ ਹਨ ਤੇ ਬਚਣ ਦੇ ਲਈ ਜਿੱਦਾਂ ਦੱਸਿਆ ਜਾਂਦਾ ਹੈ ਕਿ ਉਹ ਲਾਸ਼ ਨੂੰ ਟਿਕਾਣੇ ਲਾਉਣ ਲਈ ਉਸ ਦੇ ਟੁਕੜੇ ਕਰਕੇ ਉਸ ਨੂੰ ਪਾਣੀ ਵਾਲੀ ਟੈਂਕੀ ਦੇ ਵਿੱਚ ਸੁੱਟ ਦਿੰਦੀਆਂ ਹਨ। ਪਰ ਇਹ ਭੇਦ ਜ਼ਿਆਦਾ ਗੁੱਝਾ ਨਹੀਂ ਰਹਿੰਦਾ ਤੇ ਪਤਾ ਲੱਗ ਜਾਂਦਾ ਹੈ ਤੇ ਦੋਨੋਂ ਜਾਣੀਆਂ ਪ੍ਰਿਆ ਤੇ ਸਾਥੀ ਨਰਸ ਗ੍ਰਿਫਤਾਰ ਹੋ ਜਾਂਦੀਆਂ ਹਨ। ਇਹਨਾਂ ਤੇ ਮੁਕੱਦਮਾ ਚਲਾਇਆ ਜਾਂਦਾ ਹੈ। ਇਸੇ ਦੌਰਾਨ ਹੇਠਲੀ ਅਦਾਲਤ ਵੱਲੋਂ ਇਸ ਪ੍ਰਿਆ ਨੂੰ ਫਾਂਸੀ ਦੀ ਸਜ਼ਾ ਤੇ ਉਸ ਦੀ ਸਾਥੀ ਨਰਸ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਜਾਂਦੀ ਹੈ ਤੇ ਨਿਮਿਸ਼ਾ ਅੱਗੇ ਸੁਪਰੀਮ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਵਿੱਚ ਵੀ ਆਪਣੀ ਅਰਜ਼ੀ ਦਿੰਦੀ ਹੈ ਸਜ਼ਾ ਮੁਆਫੀ ਦੀ, ਪਰ ਉਹ ਅਦਾਲਤਾਂ ਵੀ ਹੇਠਲੀ ਅਦਾਲਤ ਦੇ ਹੁਕਮਾਂ ਨੂੰ ਬਰਕਰਾਰ ਰੱਖਦੇ ਹੋਏ ਫਾਂਸੀ ਦੀ ਸਜ਼ਾ ਹੀ ਮੁਕੱਰਰ ਕਰਕੇ ਰੱਖਦੇ ਹਨ।
ਫਿਰ ਰਾਸ਼ਟਰਪਤੀ ਕੋਲ ਵੀ ਤਰਸ ਦੇ ਆਧਾਰ ਤੇ ਐਪਲੀਕੇਸ਼ਨ ਦਿੱਤੀ ਜਾਂਦੀ ਹੈ, ਰਾਸ਼ਟਰਪਤੀ ਵੀ ਉਹਨਾਂ ਦੀ ਇਹ ਗੱਲ ਨਹੀਂ ਸੁਣਦਾ। ਤਾਂ ਫਿਰ ਯਮਨ ਵਰਗੇ ਦੇਸ਼ਾਂ ਦੇ ਵਿੱਚ ਇੱਕ ਕਾਨੂੰਨ ਹੈ ਕਿ ਜਿਨ੍ਹਾਂ ਦਾ ਬੰਦਾ ਮਰਿਆ ਹੁੰਦਾ ਹੈ, ਉਹ ਪਰਿਵਾਰ ਬਲੱਡ ਮਨੀ ਦੇ ਤੌਰ ਤੇ ਜਿਸ ਨੇ ਕਤਲ ਕੀਤਾ ਹੁੰਦਾ ਹੈ ਉਸ ਤੋਂ ਮੂੰਹ ਮੰਗਿਆ ਪੈਸਾ ਲੈ ਕੇ ਉਸ ਨੂੰ ਮੁਆਫ ਵੀ ਕਰ ਸਕਦੇ ਹਨ। ਪਰ ਇੱਥੇ ਦੱਸਣਯੋਗ ਗੱਲ ਇਹ ਹੈ ਕਿ ਤਿਲਾਲ ਦੇ ਪਰਿਵਾਰ ਨੇ 1 ਮਿਲੀਅਨ ਡਾਲਰ ਜੋ ਕਿ ਇਹ ਨਿਮਿਸ਼ਾ ਦਾ ਪਤੀ ਦੇਣ ਨੂੰ ਤਿਆਰ ਹੈ, ਉਹ ਲੈਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਸਾਨੂੰ ਤਾਂ ਮੌਤ ਦੇ ਬਦਲੇ ਮੌਤ ਹੀ ਚਾਹੀਦੀ ਹੈ। ਇਸ ਲਈ ਆਉਣ ਵਾਲੇ ਕੁਝ ਘੰਟਿਆਂ ਦੇ ਦੌਰਾਨ 16 ਜੁਲਾਈ ਨੂੰ ਯਮਨ ਦੇ ਟਾਈਮ ਦੇ ਹਿਸਾਬ ਨਾਲ ਸਵੇਰੇ ਸਵੇਰੇ NImisha Priya ਨੂੰ ਫਾਂਸੀ ਦੇ ਉੱਪਰ ਲਟਕਾ ਦਿੱਤਾ ਜਾਵੇਗਾ। ਪਰ ਉਸ ਦੇਸ਼ ਦਾ ਇੱਕ ਕਾਨੂੰਨ ਹੋਰ ਵੀ ਹੈ ਕਿ ਫਾਂਸੀ ਦੇਣ ਤੋਂ ਕੁਝ ਘੰਟੇ ਪਹਿਲਾਂ ਤੱਕ ਵੀ ਜੇ ਕਤਲ ਹੋਏ ਬੰਦੇ ਦਾ ਪਰਿਵਾਰ ਪੈਸੇ ਲੈਣ ਲਈ ਮੰਨ ਜਾਂਦਾ ਹੈ, ਤਾਂ ਵੀ ਇਹ ਸਜ਼ਾ ਮੁਆਫ ਹੋ ਸਕਦੀ ਹੈ। ਭਾਰਤ ਸਰਕਾਰ ਨੇ ਪੂਰਾ ਪੂਰਾ ਜ਼ੋਰ ਲਾਇਆ, ਪਰ ਯਮਨ ਦੇ ਨਾਲ ਆਪਣੇ ਸੰਬੰਧ ਇਹੋ ਜਿਹੇ ਨਹੀਂ ਕਿ ਆਪਾਂ ਉਹਨਾਂ ਦੇ ਕਾਨੂੰਨ 'ਚ ਜਾਂ ਕਿਸੇ ਵੀ ਪ੍ਰਕਿਰਿਆ ਦੇ ਵਿੱਚ ਦਖਲ ਦੇ ਸਕੀਏ। ਹਾਲੇ ਵੀ ਲਗਾਤਾਰ NImisha Priya ਦੇ ਪਤੀ ਤੇ ਪਰਿਵਾਰ ਵੱਲੋਂ ਤਿਲਾਲ ਦੇ ਪਰਿਵਾਰ ਨੂੰ ਇਹ ਮਿੰਨਤਾਂ ਵੀ ਕੀਤੀਆਂ ਜਾ ਰਹੀਆਂ, ਰਿਕੁਐਸਟ ਵੀ ਕੀਤੀ ਜਾ ਰਹੀ ਹੈ ਕਿ ਅਸੀਂ 1 ਮਿਲੀਅਨ ਡਾਲਰ blood money ਦੇਣ ਨੂੰ ਤਿਆਰ ਹਾਂ, ਤੁਸੀਂ ਮੁਆਫ ਕਰ ਦਿਓ। ਇਹ ਕਤਲ ਜਾਣਬੁੱਝ ਕੇ ਨਹੀਂ ਕੀਤਾ ਗਿਆ, ਸਿਰਫ ਬੇਹੋਸ਼ ਕਰਨ ਦਾ ਇਰਾਦਾ ਸੀ, ਪਰ ਉਹ ਗਲਤੀ ਨਾਲ ਉਸ ਬੰਦੇ ਦੀ ਮੌਤ ਹੋ ਗਈ ਆ। NImisha Priya ਦੀ ਉਮਰ ਕੋਈ ਬਹੁਤੀ ਜ਼ਿਆਦਾ ਨਹੀਂ ਹੈ। ਦੁੱਖ ਹੁੰਦਾ ਹੈ ਕਿ ਉਹ ਇੱਕ ਬੱਚੀ ਦੀ ਮਾਂ ਹੈ ਜਿਸ ਨੇ ਆਪਣੇ ਨਾਲ ਹੁੰਦਾ ਧੱਕਾ ਉਸ ਨੂੰ ਠੀਕ ਕਰਨ ਲਈ, ਆਪਣਾ ਪਾਸਪੋਰਟ ਪਾਉਣ ਲਈ, ਡਾਕੂਮੈਂਟ ਲੱਭਣ ਲਈ ਇਹ ਅਣਜਾਣੇ 'ਚ ਗਲਤੀ ਕੀਤੀ ਹੈ। ਹੁਣ ਤੁਸੀਂ ਕੀ ਸੋਚਦੇ ਹੋ ਕਿ NImisha Priya ਨੂੰ ਫਾਂਸੀ ਦੇਣੀ ਜਾਇਜ਼ ਹੈ ਜਾਂ ਨਜਾਇਜ਼ ਹੈ? ਸਤਿ ਸ੍ਰੀ ਅਕਾਲ ਜੀ।